ਹੁਣ ਜਿਹੜਾ ਗੱਡੀ ਦਾ ਮਾਨ ਸਨਮਾਨ ਸੰਦੀਪ ਲੁੱਦਰ ਦਾ ਕੀਤਾ ਜਾਣਾ ਹੈ। ਸੰਦੀਪ ਲੁੱਦਰ ਤੇ ਸ਼ਾਹਕੋਟ ਦੀ ਟੀਮ ਦੇ ਸਾਰੇ ਖਿਡਾਰੀ ਤੇ ਸਰਦਾਰ ਬਘੇਲ ਸਿੰਘ ਜੀ ਤੇ ਲੁੱਦਰ ਦਾ ਮਹਾਨ ਕਬੱਡੀ ਖਿਡਾਰੀ ਦਾ ਸੁਪੁੱਤਰ ਵੀ ਪੁੱਜਿਆ ਹੋਇਆ ਹੈ। ਮੈਂ ਬੇਨਤੀ ਕਰਦਾ ਵੀ ਗੱਡੀ ਦੇ ਲਾਗੇ ਆ ਜਾਣਗੇ। ਜਿਹੜੇ ਜਿਹੜੇ ਲੁੱਦਰ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਇਹ ਦੁਨੀਆ ਦਾ ਉਹ ਖਿਡਾਰੀ ਹੈ ਜਿਹੜਾ ਲੰਮੀ ਪਾਰੀ ਖੇਡ ਰਿਹਾ ਹੈ। ਅੱਜ 41 ਸਾਲ ਦੀ ਉਮਰ ਹੋ ਗਈ ਹੈ, ਫਿਰ ਵੀ ਬੇਰ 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 ਕਬੱਡੀਆਂ ਪਾਉਂਦਾ ਹੈ। ਹੰਸਾਂ ਵਾਲਾ ਕਾਲਾ ਮਾਣ ਕਰਦਾ ਹੈ। ਮਲਕੀਤ ਦਿਓਲ ਹੁਣੀ, ਪਿੰਕੀ ਢਿੱਲੋਂ, ਸਾਰੀ ਮੈਟਰੋ ਪੰਜਾਬੀ ਸਪੋਰਟਸ ਕਲੱਬ ਬੇ ਏਰੀਆ, ਸ਼ਾਹਕੋਟ, ਵੈਨਕੂਵਰ ਕਬੱਡੀ ਕਲੱਬ, ਸਾਰੇ ਮਾਣ ਕਰਦੇ ਆ। ਸਾਹੋਕੇ ਵਾਲਾ, ਤੇਰਾ ਇਸ ਸਨਮਾਨ ਦੇ ਵਿੱਚ ਸ਼ਾਮਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਲਈ ਸੁਲਤਾਨ ਹੁਣੀ, ਸੰਦੀਪ ਲੁੱਦਰ ਨੂੰ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ ਤੇ ਅਮਰੀਕ ਦੇ ਬੋਲ।
ਜਦੋਂ ਪੈਰ ਪੁੱਟਣ ਗੱਭਰੂ, ਧਰਤੀ ਹਿੱਲਦੀ, ਧਰਤੀ ਹਿੱਲਦੀ। ਇਹ ਖੇਡ ਤਾਕਤਾਂ ਦੀ, ਨਾਲੇ ਹੈਗੀ ਵੱਡੇ ਦਿਲ ਦੀ। ਅੱਜ ਵੱਡੇ ਮੱਲ ਦਾ ਸਨਮਾਨ ਜਿਹੜਾ ਹੈ, ਇਹ ਕਹਿੰਦੇ ਵੱਡੀ ਧਰਤੀ ਤੇ ਕੀਤਾ ਜਾ ਰਿਹਾ ਹੈ। ਸੰਦੀਪ ਨੂੰ ਸੰਦੀਪ ਲੁੱਦਰ ਬਣਨ ਦੇ ਲਈ, ਸੰਦੀਪ ਦਿੜਬਾ ਬਣਨ ਦੇ ਲਈ ਬਹੁਤ ਵੱਡੀ ਮਿਹਨਤ ਕਰਨੀ ਪਈ ਹੈ। ਅੱਜ ਸੰਦੀਪ ਸਿਖਰ ਤੇ ਹੈ, ਸੰਦੀਪ ਜਮਾਂ ਕਹਿੰਦੇ ਸਿਖਰਲਾ ਟੰਬਾ ਬਣਿਆ ਹੋਇਆ ਹੈ ਤੇ ਸਾਡੀਆਂ ਦੁਆਵਾਂ ਨੇ। ਮੈਂ ਉਹਨਾਂ ਪ੍ਰਮੋਟਰ ਭਰਾਵਾਂ ਦਾ ਧੰਨਵਾਦ ਕਰਦਾ ਹਾਂ। ਅੱਜ ਵੱਡੇ ਮੱਲ ਨੂੰ ਵੱਡੀ ਗੱਡੀ ਦੇ ਨਾਲ ਬਹੁਤ ਵੱਡਾ ਸਨਮਾਨ ਜਿਹੜਾ ਅੱਜ ਵੱਡੇ ਮੇਲੇ ਤੇ ਕੀਤਾ ਜਾ ਰਿਹਾ ਹੈ। ਖੇਡ ਕਲੱਬ ਦਾ ਧੰਨਵਾਦ ਹੈ, ਸ਼ਾਹਕੋਟ ਨੂੰ, ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਇਹ ਸਨਮਾਨ ਸੌਖੇ ਨਹੀਂ ਮਿਲਦੇ, ਇਹ ਮਿਹਨਤਾਂ ਕਰਨੀਆਂ ਪੈਂਦੀਆਂ ਨੇ। ਆਓ ਦਿਲੋਂ ਦੁਆਵਾਂ ਨੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਇੱਕ ਚੜ੍ਹਦੀ ਕਲਾ ਦੇ ਵਿੱਚ ਜੈਕਾਰਾ ਲੱਗੇਗਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।